ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਸਾਡੀ ਮੰਮਾ ਬਣਾ ਰਹੀ ਹੈ ਰੋਟੀ, ਉਹ ਵੀ ਮੇਥੇ ਤੇ ਧਨੀਆ ਪਾ ਕੇ, ਉਹ ਵੀ ਚੁੱਲ੍ਹੇ ਤੇ। ਦੇਖੋ, ਚੁੱਲ੍ਹੇ ਦਾ ਤਾਂ ਟੇਸਟ ਹੀ ਵੱਖਰਾ ਹੁੰਦਾ ਹੈ, ਹਨਾ? ਲੱਕੜਾਂ ਦੀ ਅੱਗ ਤੇ ਉੱਪਰੋਂ ਦੇਖੋ ਮੇਥੇ ਤੇ ਧਨੀਆ ਵਾਲੀ ਰੋਟੀ। ਬਾਕੀ ਦੇਖੋ, ਬਾਰਿਸ਼ ਪੈ ਰਹੀ ਹੈ ਬਾਹਰ, ਬੂੰਦਾਬਾਂਦੀ ਜੀ ਹੋਣ ਲੱਗੀ ਹੋਈ ਹੈ। ਬਾਕੀ ਅਸੀਂ ਨੇ ਸੋਚਿਆ ਵੀ ਅੱਜ ਚੁੱਲ੍ਹਾ ਬਾਲੀਏ, ਅੱਗੇ ਅਸੀਂ ਬਾਲਦੇ ਵੀ ਨਹੀਂ ਹੈਗੇ। ਤੇ ਮੀਂਹ ਦੇ ਵਿੱਚ ਹੁਣ ਦੇਖੋ ਰੋਟੀ ਬਣਾਉਣ ਦਾ ਨਾਲੇ ਸੇਕਣ ਦਾ ਵੱਖਰਾ ਹੀ ਅੰਦਾਜ਼ ਹੈ। ਦੇਖੋ, ਰੋਟੀਆਂ ਦਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਪੂਰੀ ਤਰ੍ਹਾਂ ਪੱਕਦੀ ਹੈ ਚੁੱਲ੍ਹੇ ਤੇ।
ਬਾਕੀ ਅੱਜ ਹੈਗੀ ਜੀ ਫਸਟ ਜਨਵਰੀ, ਮੀਂਹ ਪੈ ਰਿਹਾ ਦੇਖੋ ਸਵੇਰੇ ਸਵੇਰੇ। ਮੀਂਹ ਪੈ ਕੇ ਹਟੇ ਹਟ ਗਿਆ ਜਾਣੀ ਹੁਣ ਸਿਵੜ ਸਿਵੜ ਜੀ ਹੋ ਰਹੀ ਸੀਗੀ। ਆ ਦੇਖੋ ਜੀ, ਗਿੱਲਾ ਹੋਇਆ ਪਿਆ ਸਾਰਾ ਹੀ ਫਰਸ਼। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੰਗਤਰੇ ਲੱਗੇ ਹੋਏ, ਦੇਖੋ ਕਿੰਨੂ ਔਰੇਂਜ ਹੋਏ ਪਏ ਨੇ ਪੂਰੇ। ਆਹ ਦੇਖੋ, ਪਹਿਲਾਂ ਜਾਂ ਪਿਛਲੀ ਵਾਰ ਆਏ ਹੋਏ ਸੀਗੇ ਜਦ ਹੈਗੇ ਸੀਗੇ ਇਹ ਗ੍ਰੀਨ, ਤੇ ਹੁਣ ਸਾਰੇ ਔਰੇਂਜ ਹੋਏ ਪਏ ਨੇ, ਕਿਉਂਕਿ ਹੁਣ ਤਾਂ ਖਾ ਲਏ ਤਕਰੀਬਨ ਖਤਮ ਜਿਹੀ ਹੋਏ ਪਏ ਨੇ, ਥੋੜ੍ਹੇ ਬਹੁਤੇ ਹੀ ਰਹਿ ਗਏ। ਬਾਕੀ ਆ ਚੀਕੂ ਵੀ ਦੇਖੋ, ਇਹ ਵੀ ਲੱਗਣੇ ਸ਼ੁਰੂ ਹੋ ਗਏ ਚੀਕੂ ਵੀ। ਇਹ ਵੀ ਫਸਟ ਟਾਈਮ ਲੱਗਿਆ, ਤਕਰੀਬਨ ਸੱਤ ਅੱਠ ਸਾਲ ਦਾ ਬੂਟਾ ਹੋ ਗਿਆ, ਹੁਣ ਲੱਗਣ ਲੱਗੇ ਨੇ। ਦੇਖੋ ਗਿੱਲਾ ਹੋਇਆ ਵਾ, ਬਾਕੀ ਫਰਸ਼ ਵੀ ਤਿਲਕਦਾ ਬਹੁਤ ਆ। ਅੱਜ ਪਹਿਲਾ ਮੀਂਹ ਪਿਆ, ਉਹ ਵੀ ਨਵੇਂ ਸਾਲ ਦਾ। ਸਾਰਿਆਂ ਨੂੰ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਲਈ ਨਵਾਂ ਸਾਲ ਭਾਗਾਂ ਭਰਿਆ ਚੜ੍ਹੇ ਜੀ। ਪਰਮਾਤਮਾ ਕਰੇ ਸਾਰਿਆਂ ਦੇ ਜੀਵਨ ਵਿੱਚ ਖੁਸ਼ੀਆਂ ਤਰੱਕੀਆਂ ਲਿਆਵੇ ਇਹ ਨਵਾਂ ਸਾਲ। ਬਾਕੀ ਜਿਹੜੇ ਸਾਡੇ ਚੈਨਲ ਨਾਲ ਦੇਖੋ ਅੱਜ ਪਹਿਲੀ ਵਾਰ ਜੁੜੇ ਨੇ, ਉਹ ਜ਼ਰੂਰ ਲਾਈਕ ਸਬਸਕ੍ਰਾਈਬ ਕਰਿਓ ਜੀ। ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਧੰਨਵਾਦ ਜੀ। ਬਾਕੀ ਇਹ ਦੇਖੋ ਕਿੰਨੀਆਂ ਵਧੀਆ ਬਣ ਗਈਆਂ ਆਪਣੀਆਂ ਰੋਟੀਆਂ। ਹੁਣ ਆਪਾਂ ਰੋਟੀਆਂ ਨੂੰ ਖਾ ਲਈਏ। ਆਜੋ ਤੁਸੀਂ ਵੀ ਖਾ ਲਓ ਜੀ, ਦੇਖੋ ਕਿੰਨੀਆਂ ਵਧੀਆ ਨੇ ਬਣੀਆਂ।